ਜੋ ਹੈ ਨਿਕਲ ਰਿਹਾ ਸੀਗਾ, ਤਾਂ ਇਸੇ ਦੌਰਾਨ ਇੱਕ ਸ਼ਖਸ ਦੇ ਵੱਲੋਂ ਜੋ ਹੈ ਹਵਾਈ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਇੱਥੇ ਜੋ ਹੈ ਮਿਸ ਫਾਇਰ ਹੋ ਗਿਆ ਤੇ ਉਸ ਮਗਰੋਂ ਇਹ ਗੋਲੀ ਜੋ ਹੈ ਨੌਂ ਸਾਲ ਦੇ ਬੱਚੇ ਨੂੰ ਲੱਗ ਜਾਂਦੀ ਹੈ। ਜੀ ਹਾਂ, ਬੱਚਾ ਜੋ ਹੈ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ। ਬੱਚੇ ਦੇ ਪੱਟ ਦੇ ਵਿੱਚ ਜੋ ਹੈ ਗੋਲੀ ਲੱਗੀ ਹੈ ਤੇ ਜਿਸ ਤੋਂ ਬਾਅਦ ਉਸ ਦਾ ਇਲਾਜ ਹੁਣ ਹਸਪਤਾਲ ਦੇ ਵਿੱਚ ਚੱਲ ਰਿਹਾ। ਤਾਂ ਲੁਧਿਆਣਾ ਦੇ ਸ਼ਿਮਲਾਪੁਰੀ ਥਾਣੇ ਦੇ ਇਲਾਕੇ ਦੱਸੇ ਕਿ ਮੁਹੱਲਾ ਗੋਬਿੰਦਗੜ੍ਹ ਦੇ ਵਿੱਚ ਜੋ ਹੈ ਇਹ ਪੂਰੀ ਘਟਨਾ ਵਾਪਰੀ ਹੈ। ਇੱਥੇ ਦੇਰ ਰਾਤ ਨੂੰ ਜਿਹੜਾ ਹੈ ਦੱਸਦੇ ਕਿ ਦੇਰ ਸ਼ਾਮ ਦੇ ਵੇਲੇ ਨਗਰ ਕੀਰਤਨ ਨਿਕਲ ਰਿਹਾ ਸੀਗਾ। ਇੱਕ ਕੇਜੀ ਸਕੂਲ ਦੇ ਨੇੜਿਓਂ ਜੋ ਹੈ ਨਗਰ ਕੀਰਤਨ ਨਿਕਲ ਰਿਹਾ ਸੀ, ਲੇਕਿਨ ਇਸੇ ਹੀ ਦੌਰਾਨ ਜੋ ਹੈ ਇੱਕ ਸ਼ਖਸ ਆਪਣੇ ਘਰ ਤੋਂ ਬਾਹਰ ਨਿਕਲਦਾ ਹੈ, ਉਹ ਆਪਣੀ ਦੁਨਾਲੀ ਤੋਂ ਜੋ ਹੈ ਹਵਾਈ ਫਾਇਰ ਕਰਨ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਇਸੇ ਦੌਰਾਨ ਅਚਾਨਕ ਜੋ ਹੈ ਗੋਲੀ ਚੱਲ ਜਾਂਦੀ ਹੈ ਤੇ ਜਿਸ ਤੋਂ ਬਾਅਦ ਦੱਸਦੇ ਕਿ ਨੇੜੇ ਖੜੇ ਇੱਕ ਨੌਂ ਸਾਲ ਦੇ ਬੱਚੇ ਦੇ ਉਹ ਗੋਲੀ ਲੱਗ ਜਾਂਦੀ ਹੈ। ਤਾਂ ਬੱਚੇ ਦੇ ਪੱਟ ਦੇ ਵਿੱਚ ਗੋਲੀ ਲੱਗੀ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਦੱਸਦੇ ਕਿ ਬੱਚੇ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਉੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਗਨੀਮਤ ਹੈ ਕਿ ਬੱਚਾ ਜੋ ਹੈ ਖਤਰੇ ਤੋਂ ਬਾਹਰ ਦੱਸਿਆ ਜਾ ਰਿਹਾ। ਤਾਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਇੱਕ ਛੋਟੀ ਜਿਹੀ ਗਲਤੀ ਕਾਰਨ, ਛੋਟੀ ਜਿਹੀ ਅਣਗਹਿਲੀ ਕਾਰਨ ਜੋ ਹੈ ਵੱਡਾ ਹਾਦਸਾ ਜਿਹੜਾ ਉਹ ਵਾਪਰ ਗਿਆ। ਬੱਚੇ ਦੇ ਗੋਲੀ ਲੱਗ ਗਈ, ਜੋ ਨੌਂ ਸਾਲ ਦੀ ਜਿਸ ਦੀ ਉਮਰ ਹੈ, ਉਹ ਨਾਲ ਖੜਾ ਸੀਗਾ ਉਸ ਸ਼ਖਸ ਦੇ, ਤਾਂ ਉਸ ਤੇ ਗੋਲੀ ਲੱਗ ਗਈ। ਤਾਂ ਉਸ ਤੋਂ ਬਾਅਦ ਦੱਸਦੇ ਕਿ ਇਲਾਕੇ ਦੇ ਵਿੱਚ ਜੋ ਹੈ ਹੜਕੰਪ ਮਚ ਜਾਂਦਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ। ਲੁਧਿਆਣਾ ਦੇ ਸ਼ਿਮਲਾਪੁਰੀ ਥਾਣੇ ਦੇ ਇਲਾਕਾ ਜੋ ਹੈ ਮੁਹੱਲਾ ਗੋਬਿੰਦਗੜ੍ਹ ਹੈ, ਜਿੱਥੇ ਕਿ ਸਾਰੀ ਘਟਨਾ ਵਾਪਰੀ ਹੈ। ਤਾਂ ਇਸੇ ਦੌਰਾਨ ਜੋ ਹੈ ਸਾਰੇ ਲੋਕੀ ਇਕੱਠੇ ਹੋ ਜਾਂਦੇ ਨੇ, ਕਿਉਂਕਿ ਨਗਰ ਕੀਰਤਨ ਨਿਕਲ ਰਿਹਾ ਸੀਗਾ ਤਾਂ ਉਸ ਤੇ ਵੀ ਕਾਫੀ ਰਸ਼ ਸੀਗਾ, ਲੋਕਾਂ ਦੀ ਭੀੜ ਸੀਗੀ। ਤਾਂ ਜਦੋਂ ਇੱਕੋਦਮ ਗੋਲੀ ਚੱਲੀ ਤਾਂ ਗੋਲੀ ਬੱਚੇ ਦੇ ਲੱਗ ਗਈ, ਤਾਂ ਫਿਰ ਹੜਕੰਪ ਮਚ ਗਿਆ, ਚੀਕ ਚਿਹਾੜਾ ਮਚ ਜਾਂਦਾ ਹੈ। ਮੌਕੇ ਤੇ ਦੱਸਦੇ ਕਿ ਪੁਲਿਸ ਵੀ ਪਹੁੰਚ ਜਾਂਦੀ ਹੈ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਹੁਣ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਜਿਸ ਸ਼ਖਸ ਦੇ ਵੱਲੋਂ, ਨੌਜਵਾਨ ਦੇ ਵੱਲੋਂ ਗੋਲੀ ਚਲਾਈ ਗਈ, ਉਸ ਦੀ ਵੀ ਹੁਣ ਦੱਸਦੇ ਕਿ ਜਾਂਚ ਪੜਤਾਲ ਸ਼ੁਰੂ ਕੀਤੀ ਗਈ ਹੈ। ਉਸ ਦਾ ਵੀ ਜਿਹੜਾ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਉਹ ਨੌਜਵਾਨ ਕੌਣ ਸੀਗਾ। ਤਾਂ ਫਿਲਹਾਲ ਪੁਲਿਸ ਦੇ ਵੱਲੋਂ ਜੋ ਹੈ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਕਿ ਉਹ ਸ਼ਖਸ ਦਾ ਨਾਮ ਕੀ ਹੈ ਜਾਂ ਫਿਰ ਉਹ ਦੱਸੇ ਕਿ ਕਿਵੇਂ ਇਹ ਪੂਰੀ ਘਟਨਾ ਹੋਈ ਹੈ। ਤਾਂ ਪੁਲਿਸ ਦੇ ਵੱਲੋਂ ਦੱਸੇ ਕਿ ਫਿਲਹਾਲ ਜੋ ਹੈ ਉਸ ਸ਼ਖਸ ਦੀ ਪਛਾਣ ਬਾਰੇ ਨਹੀਂ ਦੱਸਿਆ ਗਿਆ। ਪੁਲਿਸ ਨੇ ਕਿਹਾ ਕਿ ਉਸ ਦੀ ਜਾਂਚ ਹਲੇ ਹੋਵੇਗੀ ਤਾਂ ਉਸ ਤੋਂ ਬਾਅਦ ਹੀ ਜੋ ਹੈ ਕਾਰਵਾਈ ਕੀਤੀ ਜਾਵੇਗੀ। ਸੋ ਮੌਕੇ ਦੀਆਂ ਤਸਵੀਰਾਂ ਜੋ ਹੈ ਤੁਹਾਨੂੰ ਵਿਖਾ ਰਿਹਾ। ਨਗਰ ਕੀਰਤਨ ਦੇ ਵਿੱਚ ਜੋ ਹੈ ਗੋਲੀ ਚੱਲ ਜਾਂਦੀ ਹੈ, ਹਵਾਈ ਫਾਇਰ ਕਰਨ ਦੀ ਇੱਥੇ ਕੋਸ਼ਿਸ਼ ਕਰਦਾ ਨੌਜਵਾਨ, ਲੇਕਿਨ ਉਹ ਮਿਸ ਫਾਇਰ ਹੋ ਜਾਂਦਾ ਹੈ ਤੇ ਜਿਸ ਕਰਕੇ ਨਾਲ ਖੜੇ ਇੱਕ ਨੌਂ ਸਾਲ ਦੇ ਮਾਸੂਮ ਬੱਚੇ ਦੇ ਜੋ ਹੈ ਉਹ ਗੋਲੀ ਲੱਗ ਜਾਂਦੀ ਹੈ, ਜੋ ਕਿ ਨਗਰ ਕੀਰਤਨ ਦੇ ਵਿੱਚ ਆ ਰਿਹਾ ਸੀਗਾ, ਲੇਕਿਨ ਉਸ ਮਾਸੂਮ ਦੇ ਜੋ ਹੈ ਇਹ ਗੋਲੀ ਲੱਗੀ ਤਾਂ ਜਿਸ ਤੋਂ ਬਾਅਦ ਹੁਣ ਉਹ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਤਾਂ ਮੌਕੇ ਤੇ ਹੜਕੰਪ ਮਚਿਆ ਤੇ ਮੌਕੇ ਤੇ ਦੀਆਂ ਜੋ ਤਸਵੀਰਾਂ ਨੇ ਉਹ ਤੁਹਾਨੂੰ ਵਿਖਾ ਰਹੇ ਹਾਂ। ਸਾਰੇ ਲੋਕ ਇਕੱਠੇ ਹੋ ਜਾਂਦੇ ਨੇ, ਪੁਲਿਸ ਪ੍ਰਸ਼ਾਸਨ ਵੀ ਪਹੁੰਚ ਜਾਂਦਾ ਹੈ। ਸੋ ਕੀ ਕੁਝ ਬਿਆਨ ਦੱਸੇ ਕਿ ਪੁਲਿਸ ਦੇ ਇਸ ਪੂਰੀ ਘਟਨਾ ਤੋਂ ਬਾਅਦ ਸਾਹਮਣੇ ਆਏ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ, ਕਰ ਦੋ, ਕਰ ਦੋ।
ਤੇ ਇੱਥੇ ਮੇਰੇ ਛੋਟਾ ਭਰਾ, ਮੇਰੇ ਕਜ਼ਨ ਹੈ, ਮੇਰੇ ਚਾਚੇ ਦਾ ਮੁੰਡਾ।
ਅੱਛਾ ਜੀ।
ਤੇ ਉਹ ਆਊਟ ਆਫ ਸਟੇਸ਼ਨ ਹੈ ਤੇ ਇਹਦੇ ਤੋਂ ਨਗਰ ਕੀਰਤਨ ਕੋਈ ਲੰਘਦਾ ਹੋਣਾ। ਸਾਨੂੰ ਤਾਂ ਫੋਨ ਤੇ ਪਤਾ ਲੱਗਿਆ ਸੀ, ਭੱਜ ਨੱਠ ਕੇ ਉੱਥੇ ਅਪੋਲੋ ਗਏ ਆ। ਅਪੋਲੋ ਤੋਂ ਬਾਅਦ ਹੁਣ ਇੱਥੇ ਆਏ ਆ। ਦੇਖੋ ਹੁਣ ਕੀ ਕਾਰਵਾਈ ਕਰਦੇ ਆਪਣੀ।
ਹੋਇਆ ਕੀ ਪੂਰਾ ਕਾਰਨ ਕਿੱਦਾਂ ਹੋਇਆ, ਕਿੰਨੇ ਵਜੇ
ਪਤਾ ਨਹੀਂ, ਕਹਿੰਦੇ ਕੋਈ ਕੋਈ ਗੋਲੀ ਗੋਲੀ ਮਤਲਬ ਕਿਸੇ ਨੇ ਚਲਾਈ ਹੈ ਸ਼ਰਾਰਤੀ ਪੜਾਕਾ।
ਫਾਇਰ ਕੀਤਾ, ਹਵਾਈ ਫਾਇਰ?
ਹਾਂ, ਫਾਇਰ ਵਗੈਰਾ ਉਹਦੇ ਦੋਵੇਂ ਪੱਟਾਂ ਤੇ ਲੱਗ ਗਈ ਗੋਲੀ।
ਅੱਛਾ।
ਇੱਕ ਚ ਲੱਗ ਕੇ ਪਾਰ ਹੋ ਕੇ ਦੂਜੇ ਚ ਵੜ ਗਈ ਹੈ।
ਤੇ ਲੱਗਿਆ ਪਤਾ ਕੌਣ ਸੀ ਬੰਦਾ ਉਹ?
ਹੁਣ ਉਹ ਕਹਿੰਦੇ ਤੇ ਪਏ ਵੀ ਇੱਥੇ ਕਿਤੇ ਹੀ ਆ, ਬਾਕੀ ਹੁਣ ਦੇਖੋ ਪੁਲਿਸ ਨੂੰ ਕੀ ਪਤਾ ਲੱਗਦਾ।
ਕਿੰਨੀ ਉਮਰ ਬੱਚੇ ਦੀ ਤੇ ਕਿੰਨਾ ਸਮਾਂ ਸੀ ਉਦੋਂ?
ਬੱਚਾ ਲਗਭਗ ਨੌਂ ਸਾਲ ਦਾ ਹੀ, ਨੌਂ ਸਾਲ ਲੱਗਿਆ ਉਹਨੂੰ।
ਤੇ ਕਿੰਨੇ ਵਜੇ ਤੁਹਾਨੂੰ ਪਤਾ ਲੱਗਿਆ ਇਹ?
ਇਹ ਮੈਨੂੰ ਲਗਭਗ ਡੇਢ ਦੋ ਘੰਟੇ ਹੋ ਗਏ, ਮੈਂ ਘਰੇ ਸੀਗਾ, ਫੋਨ ਆਇਆ ਤੇ ਮੈਂ ਉਸ ਤੋਂ ਬਾਅਦ ਪਹਿਲਾਂ ਸਿੱਧਾ ਅਪੋਲੋ 'ਚ ਹੀ ਗਏ ਸੀਗੇ। ਅਪੋਲੋ ਤੋਂ ਬਾਅਦ ਉੱਥੇ ਬੱਚੇ ਹਾਲਾਤ ਦੇਖੇ, ਹਜੇ ਤੱਕ ਐਮਰਜੈਂਸੀ 'ਚ ਹੈ ਤੇ ਉਸ ਤੋਂ ਬਾਅਦ ਹੁਣ ਇੱਥੇ ਆਇਆ। ਦੇਖੋ ਹੁਣ ਪੁਲਿਸ ਪ੍ਰਸ਼ਾਸਨ ਕੀ ਕਰਦਾ।
ਠੀਕ। ਥਾਣਾ ਕਿਹੜਾ ਜੀ?
ਢਾਬੇ ਥਾਣਾ ਡਾਬੇ।
ਏਰੀਆ ਕਿਹੜਾ ਸਰ ਇਹ?
ਇਹ ਇੱਥੇ ਨਾ ਢਾਬਾ ਢਾਬਾ ਹੀ ਲੱਗਦਾ ਏਰੀਆ।
ਨਹੀਂ, ਇਹ ਜਿੱਥੇ ਖੜੇ ਆਪਾਂ ਕਿਹੜੀ ਜਗ੍ਹਾ ਹੋਇਆ?
ਇਹ ਗੋਬਿੰਦ ਸਰ ਕਹਿੰਦੇ ਕੋਈ ਮਹੱਲੇ ਦਾ ਨਾਮ।
ਅੱਛਾ, ਨਗਰ ਕਿੱਥੇ ਨਿਕਲਿਆ ਸਰ?
ਹਾਂ, ਨਗਰ ਕੀਰਤਨ ਲੰਘਿਆ ਸੀ, ਉਹ ਕਿਸੇ ਸ਼ਰਾਰਤੀ ਕਿਸੇ ਨੇ ਹੋਰ ਕੀਤੀ ਹੋਣੀ ਮਾੜੀ ਮੋਟੀ।
ਠੀਕ।
ਹਾਂਜੀ, ਇਹ ਨਾ ਇੱਕ ਨਗਰ ਕੀਰਤਨ ਚੱਲ ਰਿਹਾ ਸੀਗਾ, ਜਿਹਦੇ ਵਿੱਚ ਨਾ ਆਹ ਸਾਹਮਣੇ ਘਰ ਵਾਲੇ ਦਾ ਨਾਂ ਹਰ ਨਾਂ ਦਾ ਨਹੀਂ ਮੈਨੂੰ ਪਤਾ, ਉਹਨਾਂ ਨੇ ਲਿਆ ਕੇ ਆਪਣੇ ਅਹ, ਮਤਲਬ ਫਾਇਰ ਕਰਨਾ ਚਾਹਿਆ ਵੀ ਹਵਾ ਦੇ ਵਿੱਚ ਫਾਇਰ ਕਰਾਂ ਦੋਨਾਲੀ ਰਾਈਫਲ ਤੋਂ।
ਜੀ ਜੀ।
ਔਰ ਜਿਸ ਤਰ੍ਹਾਂ ਹੀ ਫਾਇਰ ਕਰਨ ਲੱਗਾ, ਉਹ ਕਿਤੇ ਮਿਸ ਹੋ ਗਿਆ ਫਾਇਰ, ਉਹ ਦਸ ਸਾਲ ਦਾ ਬੱਚਾ ਉਹਦੇ ਪੈਰ ਤੇ ਲੱਗ ਗਿਆ।
ਜੀ ਸਰ, ਦੇਖਿਆ ਤਾਂ ਨਗਰ ਕਿੱਥੇ ਸੀਗਾ ਸਰ ਕੋਈ?
ਨਗਰ ਕੀਰਤਨ ਸੀ, ਜਿਸ ਤਰ੍ਹਾਂ ਉਹਦੇ ਵਿੱਚ ਫਾਇਰ ਕਰਨਾ ਸੀ।
ਅੱਛਾ, ਕੋਈ ਸਰ ਬੱਚੇ ਜ਼ਖਮੀ ਹੋਏ ਬੱਚਾ?
ਬੱਚਾ ਜ਼ਖਮੀ ਆ ਜਿਹੜਾ ਐਸਏਐਸ ਆਸਾ ਹਸਪੀਟਲ ਐਡਮਿਟ ਆ।
ਕੋਈ ਲੱਗਿਆ ਪਤਾ ਕਿਹਨੇ ਚਲਾਇਆ ਸਰ?
ਉਹਦੀ ਤਫਤੀਸ਼ ਕਰ ਰਹੇ ਆ ਹਲੇ, ਉਹ ਬੰਦਾ ਹਲੇ ਤੱਕ ਅਰੈਸਟ ਨਹੀਂ ਹੋਇਆ। ਜਿਸ ਤਰ੍ਹਾਂ ਹੀ ਮਿਲਦਾ ਤੁਹਾਨੂੰ ਦੱਸ।
ਠੀਕ।